ਬਟਾਲਾ ਦੇ ਪਿੰਡ ਗਿੱਲਾਵਾਲੀ ਚ ਦੋ ਸਕੇ ਭਰਾਵਾ ਦੀਆ ਗਵੰਦ ਬਾਣੀਆਂ ਕੋਠੀਆਂ ਚ ਇੱਕੋ ਰਾਤ ਚ ਹੀ ਚੋਰਾ ਨੇ ਨਿਸ਼ਾਨਾ ਬਣਾਇਆ ਚੋਰ ਇਹਨੇ ਸ਼ਾਤਰ ਸੰ ਕੀ ਮਕਾਨ ਮਾਲਕ ਪਰਿਵਾਰ ਘਰ ਚ ਹੀ ਸੋ ਰਿਹਾ ਅਤੇ ਉਹਨਾਂ ਕੋਠੀਆਂ ਦੇ ਪਿਛਲੇ ਪਾਸੇ ਤੋਂ ਖਿੜਕੀ ਦੀ ਗਰੀਲ ਤੋੜ ਅੰਦਰ ਦਾਖਲ ਹੋਏ ਤਾਂ ਕੋਠੀ ਚ ਸੁੱਤੇ ਪਰਿਵਾਰ ਨੂੰ ਪਤਾ ਹੀ ਨਹੀਂ ਲੱਗਾ ਕਿ ਉਹਨਾਂ ਦੇ ਘਰ ਦੇ ਦੂਸਰੇ ਕਮਰੀਆ ਚ ਚੋਰ ਹਰ ਥਾਂ ਦੀ ਫੋਲਾ ਫਲਾਰੀ ਕਰ ਕਰ ਦੇ ਲਾਕਰ ਦੇ ਤਾਲੇ ਤੋੜ ਇੱਕ ਘਰ ਚੋਂ 10 ਤੋਲੇ ਸੋਨਾ 14000 ਰੁਪਏ ਨਕਦੀ ਅਤੇ ਦੂਸਰੇ ਘਰ ਚੋਂ 15 ਟੋਲੇ ਸੋਨੇ ਦੇ ਗਹਿਣੇ ਅਤੇ 17000 ਲੈ ਕੇ ਫਰਾਰ ਹੋ ਗਏ ਉੱਥੇ ਹੀ ਇਹਨਾਂ ਮਕਾਨ ਮਾਲਕ ਭਰਾਵਾ ਹਰਬਜਨ ਸਿੰਘ ਅਤੇ ਸੰਤੋਖ ਸਿੰਘ ਨੇ ਦੱਸਿਆ ਕਿ ਉਹ ਜਦ ਸਵੇਰੇ ਉઠੇ ਤਾਂ ਉਹਨਾਂ ਦੇਖਿਆ ਕਿ ਘਰ ਦਾ ਸਾਰਾ ਸਾਮਾਨ ਖਿਲ ਰਿਹਾ ਹੈ ਅਤੇ ਉਹਨਾਂ ਇੱਕ ਦੂਸਰੇ ਨੂੰ ਪਹਿਲਾ ਜਦ ਸੂਚਿਤ ਕੀਤਾ ਤਾਂ ਦੋਵਾਂ ਘਰਾਚੇ ਹੀ ਚੋਰ ਲੁੱਟ ਕੇ ਫਰਾਰ ਹੋ ਚੁੱਕੇ ਸਨ ਮੇਰਾ ਨਾਮ ਤਾਂ ਕਿਹੜੀ ਜਗ੍ਹਾ ਹੈ ਕਿਹੜਾ ਪਿੰਡ ਹੈ ਗਿੱਲਾਂ ਵਾਲੀ ਅੱਜ ਆਪਣਾ ਰਾਤ ਨੂੰ ਕੋਈ 12 ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਸਾਮਾਨ ਕਿੰਨਾ ਸਾਮਾਨ ਚੋਰੀ ਹੋਇਆ 15 ਗੰਢੇ ਸੋਨਾ ਹੈ ਤੇ 17000 ਰੁਪਏ ਦਾ ਹੈਗਾ ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹੜੇ ਜਨਾਨੀਆਂ ਵਾਲੇ ਮਤਲਬ ਤੇ ਕਿਦਾਂ ਦਾਖਲ ਹੋਏ ਚੋਰ ਪਿੱਛੋਂ ਦੀ ਤੋੜ ਕੇ 바ਰੀ ਤੋੜ ਕੇ ਉਦੋਂ ਪਿੱਛੋਂ ਦੀ ਆ ਗਏ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਨਹੀਂ ਘਰ ਨਹੀਂ ਹੈਗਾ ਕਿ ਨਹੀਂ ਅਹੀਂ ਘਰੀ ਹੈ ਅਹੀਂ ਦੂਸਰੇ ਅੰਦਰ ਹਾਂ ਪਤਾ ਨਹੀਂ ਕੋਈ ਕੋਈ ਦਵਾਈ ਦੂਈ ਪਾ ਗਏ ਜਾਂ ਕੀ ਕੀ ਕੀਤਾ ਅਹੀਂ ਜਦੋਂ ਸਵੇਰੇ ਉੱਠੇ ਹਾਂ 4:30 ਵਜੇ ਨਾਲ ਉਦੋਂ ਵੇਖਿਆ ਤੇ ਸਾਡੇ ਇਧਰਲੇ ਪਾਸੋਂ ਆਪਣਾ ਦਰਵਾਜ਼ਾ ਬੰਦ ਕੀਤਾ ਹੈ ਜਦੋਂ ਅਸੀਂ ਬਾਹਰੋਂ ਦੀ ਜਾ ਕੇ ਬੈਠਿਆ ਤੇ ਉਧਰਲੇ ਪਾਸੋਂ ਬਾਰੀ ਖੁੱਲੀ ਸੀ ਉਹਦੇ ਥਾਣੀ ਲੰਘ ਕੇ ਤੇ ਚੋਰੀ ਕਰ ਗਏ ਇਹ ਇਦਾਂ ਤਾਂ ਲੱਗਦਾ ਜਿੱਦਾਂ ਮਤਲਬ ਕੋਈ ਬੰਦਾ ਭੇਤੀ ਪਿਆ ਵਿੱਚ ਕੰਪਲੀਟ ਕੀਤੀ ਸੀ ਹਾਂ ਕੀਤੀ ਆਪਾਂ ਇਹਨਾਂ ਦਾ ਥਰਪਾ ਜਿੰ ਸਿੰਘ ਕੀ ਕਰ ਰਿਹਾ ਮੈਂ ਸੰਤੋਖ ਸਿੰਘ ਨਾ ਬੜਾ ਭਰਾ ਆਇਆ ਜੀ ਤੇ ਅਸੀਂ ਰਾਤ ਸੁੱਤੇ ਪਏ ਸੀ ਸਵੇਰੇ 4:00 ਵਜੇ 4:30 ਵਜੇ ਉੱਠੇ ਆ ਤੇ ਸੰਤੋਖ ਜੀ ਮਸ਼ੀਨ ਨੇ ਫੋਨ ਕੀਤਾ ਕਿ ਸਾਡੇ ਘਰੇ ਚੋਰੀ ਹੋ ਗਈ ਹੈ ਆਏ ਉਹ ਤੇ ਮੈਂ ਆਉਣ ਲੱਗਾ ਜੇ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਸਾਰਾ ਕੁਝ ਖਿਲਾਰਾ ਪਿਆ ਸੀ ਅਸੀਂ ਇੱਧਰ ਪਿੰਨਾ ਆ ਗਏ ਇਹਨਾਂ ਨੂੰ ਪੁੱਛਿਆ ਕੀ ਗਿਆ ਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ 10 ਤੋਂ ਲਗਭਗ ਸੋਨਾ ਸੀਗਾ ਤੇ 14000 ਰੁਪਏ ਨਕਦ ਸੀਗਾ ਪਿਆ ਕਰੀ ਉਹ ਲੈ ਕੇ ਤੇ ਨਾਲ ਜ਼ਰੂਰੀ ਪੇਪਰ ਬੈਂਕ ਦੀ ਕਾਪੀ ਮੇਰੇ ATM ਵਗੈਰਾ ਸੀ ਉਹ ਵੀ ਨਾਲ ਚਲਾ ਗਿਆ ਜੀ ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ ਸਾਡੀ ਉਹ ਗ੍ਰਿਲ 파ੜ ਪਿਛੇ ਕੋਠੀ ਦੇ ਜੀ ਗ੍ਰਿਲ ਲਾਈ ਸੀ ਗ੍ਰਿਲ 파ੜ ਕੇ ਖੋਲ ਕੇ ਨਾ ਛੁੱਟ ਕੇ ਬਾਹਰ ਛੁੱਟ ਗਏ ਨੇ ਹਾਂ ਜੀ ਡਿਡਕਟਰੀ ਇਹ ਨਾਲ ਨਾਲ ਇਕੱਠੀਆਂ ਬਿਲਕੁਲ ਨਾਲ ਨਾਲ ਇਕੱਠੀਆਂ ਜੀ ਕਿ ਤੁਹਾਨੂੰ ਸਾਂਝੀ ਕਰਨ ਦੇ ਚੱਲ ਉਹਨਾਂ ਨੇ ਸੋਨਾ ਵੀ 10 ਗ੍ਰਾਮ ਕੱਢਿਆ ਉਹਨਾਂ ਦੇ 15 15 ਤੋਂ ਨੇ ਸ਼ਾਟ ਮੇਰਾ 10 ਗ੍ਰਾਮ ਕਰਾ ਤਕਰੀਬ ਬਾਕੀ ਡਿਟੇਲ ਅਸੀਂ ਪੁਲਿਸ ਨੂੰ ਦੱਤੀ ਹੈ ਇਤਲਾਹ ਦੇਤੀ ਹੈ ਜੀ ਐਸ ਐਚਓ ਸਾਹਿਬ ਵੀ ਆਏ ਸੀ ਮੌਕੇ ਤੇ ਐਸਹੀ ਵੀ ਇੰਚਾਰਜ ਵੀ ਆਇਆ ਜਿਹੜੂ ਕਾਰਵਾਈ ਕਰ ਰਹੇ ਨੇ ਕਿ ਵਿਖਾ ਡਾਊਟ ਕਾਰਡ ਮਲਾ ਲਿਆ ਹਾਂ ਜੀ ਇਹ ਪਿੰਡ ਕਿਹੜਾ ਪਿੰਡ ਗਿੱਲਾਂ ਵਾਲੀ ਜੀ ਸੱਤ ਕੀ ਕਹਨੇ ਚੋਰੀ ਜੋ ਆਇਦਿੰਗ ਨਹੀਂ ਮੈਂ ਦੇਖ ਰਿਹਾ ਕਹ ਰਿਹਾ ਜੀ ਕਿ ਬਹੁਤ ਢਿੱਲੀ ਕਾਰਜ ਜਾਰੀ ਹੈ ਪੁਲਿਸ ਜਿਹੜਾ ਇਸ ਕੰਮ ਹੋ ਰਿਹਾ ਸਾਰਾ ਕੋਈ ਨਹੀਂ ਹਾਂ ਜੀ ਅੰਦਰ ਹੀ ਸੁੱਤੇ ਜੀ ਹਾਂ ਜੀ ਅਸੀਂ ਅੰਦਰ ਸੁੱਤੇ ਜੀ ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁੱਤੇ ਜੀ ਏਸੀ ਲਾ ਕੇ ਸੁੱਤੇ ਹਾਂ ਮੈਂ ਤੁਹਾਨੂੰ ਕਹੀਏ ਦੂਸਰੇ ਕਮਰੇ 'ਚੋਂ ਚੋਰੀ ਹੋਈ ਤੀਸਰਾ ਕਮਰਾ ਜਿਹੜਾ ਚੋਰੀ ਹੋਇਆ ਸਾਡੇ ਤਾਂ ਕੀ ਮੰਗ ਕਰਦੇ ਹੋ ਪੁਲਿਸ ਕੋਲ ਅਸੀਂ ਦੇਖੋ ਕਿੰਨੇ ਵੀ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ ਨਾ ਵਾਸਤੇ ਨੱਥ ਪਾਈ ਜੇ ਲੋਕਾਂ ਨੂੰ ਹੋਰ ਨਾ ਜਿੰਦਾ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਆਇਆ ਇਦਾਂ ਨਾ ਹੋਰ